ਤੁਸੀਂ ਵੇਖ ਰਹੇ ਹੋ Ajit WebTV, ਮੈਂ Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਹਰਭਜਨ ਸਿੰਘ ਹੀਰ। ਅੱਜ Nawanshahr ਦੇ ਬਾਜ਼ਾਰ ਕੋਠੀ ਰੋਡ ਦੇ ਉੱਤੇ ਇੱਕ ਅਜਿਹਾ ਹਾਦਸਾ ਵਾਪਰਿਆ ਹੈ, ਜਿਸ ਦੇ ਨਾਲ ਅੱਜ ਵੱਡੀ ਘਟਨਾ ਹੋਣੋਂ ਟਲ ਗਈ ਹੈ ਤੇ ਵੱਡੀ ਇਮਾਰਤ ਜਿਹੜੀ ਡਿੱਗੀ ਹੈ ਬਾਜ਼ਾਰ ਦੇ ਵਿਚਕਾਰ ਤੇ ਸ਼ਹਿਰ ਵਾਸੀਆਂ ਦਾ ਜਿਹੜਾ ਨੁਕਸਾਨ ਹੋਣੋਂ ਬਚ ਗਿਆ ਹੈ। ਤੇ ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਇਸ ਘਟਨਾ ਦੇ ਸੰਬੰਧੀ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ ਤੇ ਸ਼ਹਿਰ ਵਾਸੀ ਇਸ ਸੰਬੰਧੀ ਤੁਹਾਨੂੰ ਜਾਣਕਾਰੀ ਦੇਣਗੇ।
ਅੱਜ ਸਵੇਰੇ ਗਿਆਰਾਂ ਵਜੇ ਹਾਦਸਾ ਹੋਇਆ ਕਿ ਖਸਤਾ ਹਾਲ ਬਿਲਡਿੰਗ ਉਹ ਗਿਰ ਗਈ ਤੇ ਉਹਦੇ ਕਰਕੇ ਕਈ ਜਿਹੜੇ ਰਾਹਗੀਰ ਸੀ ਉਹ ਮੋਟਰਸਾਈਕਲ ਤੇ ਖਰੀਦਦਾਰੀ ਕਰਦੇ ਸੀ ਤੇ ਫੱਟੜ ਹੋ ਗਏ, ਤੇ ਪਰ ਉਹ ਬਾਅਦ ਵਿੱਚ ਚਲੇ ਗਏ ਜਦੋਂ ਉੱਥੋਂ ਸੱਟਾਂ ਦਾ ਉਹ ਦੇਖਦੇ ਹੋਏ ਵੀ ਉਹਨਾਂ ਨੇ ਦੇਖਿਆ ਕੋਈ ਹੈ ਨਹੀਂਗਾ ਇੱਥੇ, ਜਾਨੀ ਨਿਸ਼ਾਨੀ ਸੱਟ ਚੋਟਾਂ ਹੀ ਲੱਗੀਆਂ। ਔਰ ਜਿਹੜਾ ਥੱਲੇ ਆਪਣਾ ਕੰਮ ਕਿੱਤੇ ਕਰਦਾ ਆ, ਉਹਨੇ ਆਪਣੀ ਭੱਜ ਕੇ ਜਾਨ ਬਚਾਈ। ਉਹ ਭੱਜ ਕੇ ਇੱਕ ਕੋਨੇ ਵਿੱਚ ਲੁਕ ਗਿਆ ਜਾ ਕੇ। ਜਿਸ ਵੇਲੇ ਉਹਨੂੰ ਦੇਖਿਆ, ਉਹਨੂੰ ਪਤਾ ਲੱਗਾ ਕਿ ਡਿੱਗਿਆ, ਜਦੋਂ ਸਮਾਨ ਡਿੱਗਣ ਲੱਗਾ, ਇੱਕ ਇੱਕ ਦੋ ਇੱਟ ਡਿੱਗੀ।
ਉੱਪਰ ਡਿੱਗਿਆ। ਇਹ ਕੋਈ ਬਿਜਲੀ ਵੀ ਲੱਗ ਜਾਂ ਕੋਈ ਬਿਜਲੀ ਲੱਗ ਗਈ, ਕੋਈ ਉਸ ਵੇਲੇ ਤਾਂ ਨਹੀਂ ਹੋਈ?
ਨਹੀਂ ਨਹੀਂ, ਇਹ ਹੋਇਆ ਰਾਤੀ ਤਾਂ ਬਿਜਲੀ ਲਸ਼ਕਦੀ, ਰਾਤੀ ਬਾਰਿਸ਼ ਸੀ, ਹੋਇਆ ਇਹ ਦਿਨ ਨੂੰ ਹੋਇਆ ਗਿਆਰਾਂ ਬਾਰਾਂ ਵਜੇ ਦੇ ਕਰੀਬ ਹਾਦਸਾ।
ਯਾਨੀ ਕਿ ਦਿਨਾਂ ਤਾਂ ਨਹੀਂ ਬਿਜਲੀ ਲੱਗ ਗਈ ਜਾਂ
ਨਹੀਂ ਨਹੀਂ, ਦਿਨ ਨੂੰ ਕੋਈ ਬਿਜਲੀ ਨਹੀਂ ਸੀ, ਬਾਰਿਸ਼ ਹੈ ਨਹੀਂ ਸੀਗੀ, ਧੁੱਪ ਨਿਕਲੀ ਸੀ। ਹਾਂਜੀ, ਇਹ ਸਾਰੇ ਹੀ ਜੋ ਦਰਖਤ ਦਰੁਖਤ ਉੱਪਰੋਂ ਲੱਗੇ, ਪਿੱਪਲ ਵਗੈਰਾ ਪੌਦੇ ਆ ਗਿਰ ਕੇ ਸਭ ਨੀਚੇ ਆ ਗਏ। ਬਿਲਡਿੰਗ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਕੀ ਹਾਲ ਹੈ ਸੜਕ ਦੇ ਉੱਤੇ ਹਜੇ ਤੱਕ। ਉਹ ਆਹ ਸ਼ੈੱਡ ਦੇ ਉੱਪਰ ਗਿਰ ਗਿਆ। ਆਹ ਦੇਖੋ ਕਿੱਡਾ ਵੱਡਾ ਕੋਠੇ ਦੇ ਬਾਹਰਲਾ ਸਾਰਾ ਡਿੱਗਿਆ ਪਿਆ। ਇਸ ਤੇ ਵੀ ਇੱਕ ਇੱਕ ਕੰਮ ਕਰਦਾ ਮੁੰਡਾ ਦੁਕਾਨ ਤੇ, ਇਸ ਤੇ ਬਾਹਰ, ਤੇ ਉਹਦੀ ਜਾਨ ਬਚ ਗਈ ਕਿਉਂਕਿ ਉਹ ਉਹਨੂੰ ਅੰਦਰੋਂ ਰੋਟੀ ਖਾਣ ਦਾ ਸੁਨੇਹਾ ਆ ਗਿਆ। ਉਹ ਆਪਦੇ ਖਾਣਾ ਖਾਣ ਚਲ ਗਿਆ ਮੱਥਾ ਟੇਕ ਕੇ, ਇਸ ਤੋਂ ਬਾਅਦ ਧੂਪ ਬੱਤੀ ਕਰਕੇ ਖਾਣਾ ਖਾਣ ਜਦੋਂ ਗਿਆ, ਪੰਜ ਸਕਿੰਟ ਦੇ ਅੰਦਰ ਹੀ ਇਹ ਬਿਲਡਿੰਗ ਗਈ। ਦੋ ਕੀਮਤੀ ਜਾਨਾਂ ਬਚੀਆਂ ਇੱਥੇ।
ਬਚਾਅ ਹੋ ਗਿਆ।
ਹਾਂਜੀ, ਦੋ ਕੀਮਤੀ ਜਾਨਾਂ ਬਚਾ ਹੀ ਹੋਇਆ ਰੱਬ ਵੱਲੋਂ ਹੀ, ਪ੍ਰਮਾਤਮਾ ਸ਼ਿਵ ਭੋਲੇਨਾਥ ਦੇ ਦਿਨ ਚੱਲਦੇ ਆ। ਜੈ ਭੋਲੇਨਾਥ ਦੀ ਸ਼ੰਕਰ ਨੇ ਇਹ ਦੋ ਜਾਨਾਂ ਬਚਾਈਆਂ।
ਕਿੰਨੇ ਸਾਲ ਪੁਰਾਣੀ ਬਿਲਡਿੰਗ?
ਇਹ ਘੱਟੋ ਘੱਟ ਡੇਢ ਸੌ ਸਾਲ ਪੁਰਾਣੀ ਰੱਖ ਲਓ ਜੀ।
ਵੀਹ ਸਾਲ ਤੋਂ ਪੁਰਾਣੀ।
ਹਾਂ, ਉਹ ਪਰੇ ਤੱਕ ਇਹ ਆ ਬਿਲਡਿੰਗ, ਇਹ ਇਹ ਹਿੱਸਾ ਹੋਰ, ਇੱਥੇ ਦੋ ਬਿਲਡਿੰਗਾਂ ਆ।
ਇਹਨਾਂ ਨੂੰ ਰਿਪੇਅਰ ਕਰਾਂ ਜਾਂ ਨਵੀਂ ਬਣਾਉਣ ਦੀ ਮੰਗ ਨਹੀਂ ਕੀਤੀ ਕਿਸੇ ਨੇ ਵੀ?
ਨਵੀਂ ਬਣਾਉਣ ਦੀ ਮੰਗ ਕਰਦੇ ਆ, ਕੇਸ ਚੱਲਦੇ ਇਹਨਾਂ ਦੇ ਅਦਾਲਤ ਅਦਾਲਤਾਂ ਦੇ ਵਿੱਚ ਜਾਂ ਸਟੇ ਸਟੂ ਲਈ ਹੋਆ, ਕਿਰਾਏ ਕਿਰਾਏਦਾਰਾਂ ਨੇ ਸਟੇ ਲਈ ਹੋਆ। ਪਾਵਰ ਅਟਰਨੀ ਆ ਦੋ ਦੱਸਦੇ ਨੇ, ਕੋਈ ਮਾਲਕ ਕਹਿੰਦਾ ਮੈਂ ਆ, ਇੱਕ ਕਹਿੰਦਾ ਮੈਂ ਮਾਲਕ ਹੈ। ਉਹ ਝਗੜੇ ਕੇਸਾਂ 'ਚ ਹੀ ਅਦਾਲਤਾਂ 'ਚ ਚੱਲਦੇ।
ਝਗੜੇ ਹੋਣ ਕਰਕੇ ਬਣਾ- ਬਣਾਈ ਨਹੀਂ ਜਾ ਸਕਦੀ।
ਹਾਂਜੀ, ਝਗੜੇ ਹੋਣ ਕਰਕੇ ਇਹਦਾ ਕੋਈ ਨਹੀਂ ਹੱਲ ਹੋ ਸਕਿਆ, ਇਹ ਇਸ ਤਰ੍ਹਾਂ ਹੀ ਰਹਿ ਗਈ ਬਿਲਡਿੰਗ।
ਤੁਸੀਂ ਕਿੰਨੇ ਸਾਲਾਂ ਤੋਂ ਦੁਕਾਨ ਕਰਦੇ ਜੀ ਆਪਣੀ?
ਸਾਡੀ ਵੀ ਸਾਡੀ ਵੀ ਹੋ ਗਏ ਆ ਵੀਹ ਕੁ ਸਾਲ ਹੋ ਗਏ ਸਾਨੂੰ ਵੀ, ਪੰਦਰਾਂ ਵੀਹ ਸਾਲ ਇੱਥੇ। ਹਾਂਜੀ, ਸਾਡੀ ਆਪਣੀ ਹੀ ਹੈ, ਅਸੀਂ ਆਪਣੀ ਸਵਾਰਦੇ ਰਹਿੰਦੇ ਨਾਲ ਦੀ ਨਾਲ।
ਤੁਸੀਂ ਆਪ- ਆਪਣੀ ਤੁਹਾਡੀ ਆਪਣੀਆਂ ਦੁਕਾਨਾਂ ਬਣਾਈਆਂ ਵਾਂ।
ਹਾਂਜੀ, ਆਪਣੀਆਂ ਦੁਕਾਨਾਂ ਸਵਾਰਦੇ ਰਹਿੰਦੇ, ਨਾਲ ਦੀ ਨਾਲ ਬਣਾਉਂਦੇ ਰਹਿੰਦੇ ਆ। ਹਾਂਜੀ, ਆਪਣੀ ਅਸੀਂ ਸਵਾਰਦੇ ਰਹੀਦਾ, ਨਾਲ ਦੀ ਨਾਲ ਰਿਪੇਅਰ ਕਰਾਉਂਦੇ ਰਹੀਦਾ।
ਕਿਉਂਕਿ ਜਿੱਥੇ ਦੋ ਮਾਲਕ ਤਿੰਨ ਹੋਣ, ਉੱਥੇ ਨਾ ਮਾਲਕ ਕਰਾਂਦਾ ਕੁਛ, ਨਾ ਕਿਰਾਏਦਾਰ ਕਰਾਂਦੇ। ਕਿਰਾਏ ਤੇ ਤਾਂ ਬਹੁਤ ਪੁਰਾਣੀਆਂ ਚੜੀਆਂ ਬੰਦੇ ਹੀ ਰਹਿੰਦੀਆਂ, ਖੋਲਦਾ ਹੀ ਨਹੀਂ ਕੋਈ ਕਿਰਾਏਦਾਰ, ਨਾ ਕਿਰਾਏਦਾਰ ਖੋਲਦਾ, ਨਾ ਮਾਲਕ ਖੋਲ ਸਕਦਾ।
ਲੜਾਈ ਝਗੜੇ ਕਰਕੇ
ਲੜਾਈ ਝਗੜੇ ਜਿੰਦੇ ਲੱਗੇ ਹੋਏ ਆ। ਅਸੀਂ ਤਾਂ ਇੱਥੇ ਦੇਖਿਆ ਪੱਚੀ ਸਾਲ ਹੋ ਗਏ ਜਿੰਦੇ ਹੀ ਲੱਗੇ ਹੋਏ ਜੀ ਦੁਕਾਨਾਂ ਨੂੰ।
ਬਹੁਤ ਗਲਤ ਕੰਮ ਹੈ, ਜਦ ਕਿ ਮਿਲ- ਬਿਲਡਿੰਗ ਦਾ ਜਿਹੜਾ ਮਾਲਕ ਆ, ਉਹਨੂੰ ਪਤਾ ਹੈ ਵੀ ਮੇਰੀ ਬਿਲਡਿੰਗ ਖਸਤਾ ਹਾਲਤ ਹੋ ਚੁੱਕੀ ਆ। ਹਰ ਚੀਜ਼ ਦੀ ਇੱਕ ਮਿਆਦ ਹੁੰਦੀ ਹੈ, ਜਿੱਦਾਂ ਗੱਡੀ ਦੀ ਮਿਆਦ ਪੰਦਰਾਂ ਸਾਲ ਆ, ਉਸ ਤੋਂ ਬਾਅਦ ਉਹਦੀ ਆਰਸੀ ਨਹੀਂ ਬਣਦੀ ਤੇ ਉਹਨੂੰ ਸਿੱਟਣਾ ਪੈਂਦਾ ਪਾਣੀ ਦੇ ਵਿੱਚ ਜਾਂ ਕਬਾੜ ਦੇ ਵਿੱਚ। ਤੇ ਜਿਹੜੀ ਇਹ ਬਿਲਡਿੰਗ ਇਹ ਸੌ ਸਾਲ ਤੋਂ, ਮੇਰਾ ਖਿਆਲ ਇਹ ਉੱਨੀ ਸੌ ਸੱਤਰ ਵਿੱਚ ਇੱਥੇ ਗੰਨਾ ਦਫ਼ਤਰ ਹੁੰਦਾ ਸੀ, ਅੱਜ ਪਚਵੰਜਾ ਸਾਲ ਤਾਂ ਸਾਨੂੰ ਦੇਖਦਿਆਂ ਨੂੰ ਹੋ ਗਏ ਆ ਵੀ ਇਹ ਬਿਲਡਿੰਗ ਇੱਥੇ ਆ ਤੇ ਉਹਦੀ ਹਾਲਤ ਇੰਨੀ ਖਰਾਬ ਆ। ਮਾਲਕਾਂ ਨੂੰ ਚਾਹੀਦਾ ਕਿ ਇਹਨੂੰ ਪਹਿਲਾਂ ਹੀ ਰਿਪੇਅਰ ਕਰਨ। ਹੁਣ ਉਹ ਜਿਹਨਾਂ ਕੋਲ ਪਾਵਰ ਅਟਾਰਨੀ, ਉਹ ਕਹਿੰਦੇ ਵੀ ਜਿਹੜੇ ਕਿਰਾਏਦਾਰ ਉਹਨਾਂ ਨੇ ਉਹ ਸਟੇ ਲਿਆ ਹੋਇਆ ਆ ਤੇ ਇਹਨਾਂ ਦਾ ਆਪਸੀ ਝਗੜਾ ਆ। ਤੇ ਸਰਕਾਰ ਨੂੰ, ਕ- ਕਾਰਪੋਰੇਸ਼ਨ ਨੂੰ ਤੇ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਐਦਾਂ ਦੀਆਂ ਬਿਲਡਿੰਗਾਂ ਦਾ ਸਰਵੇ ਕਰਾ ਕੇ ਢਾਣੀਆਂ ਚਾਹੀਦੀਆਂ, ਕਿਉਂਕਿ ਨੀਚੇ ਜਿਹੜਾ ਦੁਕਾਨਦਾਰ ਰੈਡੀਮੇਡ ਵੇਚ ਰਿਹਾ ਸੀਗਾ, ਉਹ ਇੱਕ ਸੈਕਿੰਡ ਦਾ ਹੀ ਫਰਕ ਪਿਆ ਵੀ ਉਹ ਬਿਲਡਿੰਗ ਡਿੱਗੀ ਤੇ ਉਹ ਪੌੜੀਆਂ ਉੱਪਰ ਚੜ੍ਹ ਗਿਆ, ਉਹਨੇ ਨੱਠ ਕੇ ਆਪਣੀ ਜਾਨ ਬਚਾਈ ਆ। ਤੇ ਇਸ ਕਰਕੇ ਇਹ ਤਾਂ ਪ- ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਤੇ ਜਿਹੜੀ ਕਾਰਪੋਰੇਸ਼ਨ ਆ ਉਹਦੀ, ਜਦੋਂ ਉਹ ਨਕਸ਼ਾ ਪਾਸ ਕਰਦੇ ਆ ਬਿਲਡਿੰਗ, ਉਹਦੇ ਨਕਸ਼ੇ ਤੋਂ ਬਗੈਰ ਬਿਲਡਿੰਗ ਬਣਦੀ ਨਹੀਂ ਆ। ਤੇ ਜਿਹੜੀ ਬਿਲਡਿੰਗ ਖਰਾਬ ਹੋ ਗਈ, ਖਸਤਾ ਹਾਲਤ, ਉਹ ਵੀ ਕਾਰਪੋਰੇਸ਼ਨ ਨੂੰ ਸਰਵੇ ਕਰਾਉਣਾ ਚਾਹੀਦਾ ਵੀ ਕਿੰਨੀਆਂ ਬਿਲਡਿੰਗਾਂ ਖਰਾਬ ਹੋ ਚੁੱਕੀਆਂ, ਉਹਦੀ ਮਿਆਦ ਖਤਮ ਹੋ ਚੁੱਕੀ ਆ ਤੇ ਉਹਨੂੰ ਢਾਈਏ। ਤੋ ਬ- ਮੇਰਾ ਤਾਂ ਇਹੀ ਕਹਿਣਾ ਆ ਕਿ ਇਹ ਕਾਰਪੋਰੇਸ਼ਨ ਔਰ ਪ੍ਰਸ਼ਾਸਨ ਨੂੰ ਸਖਤ ਸੰਗਿਆਨ ਲੈ ਕੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨੀ ਚਾਹੀਦੀ ਹੈ।
ਹਾਂਜੀ।
ਕੰਪਲੇਂਟ ਕੀਤੀ ਹੋਈ ਸੀ, ਸਾਡੀ ਦੁਕਾਨਾਂ ਖਰਾਬ ਆ, ਖਸਤਾ ਹਾਲਤ ਵਿੱਚ ਆ।
ਅੱਛਾ ਜੀ।
ਇਹਨੇ ਰਿਪੇਅਰ ਕਰੀ ਆ, ਮੁਰੰਮਤ ਕੇ ਢਾਈਏ। ਜਦ ਆਏ ਤਾਂ ਉਹਨੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਬਿਲਕੁਲ ਵੀ।
ਅੱਛਾ, ਕਿਹਨੇ?
ਆਹ ਤਾਂ ਮੂਲ ਰਾਜ ਨੇ ਸਟੇ ਲੈ ਲਿਆ ਜਾ ਕੇ।
ਅੱਛਾ ਜੀ। ਤੁਸੀਂ, ਤੁਹਾਡਾ ਕੀ ਨਾਮ ਹੈ ਜੀ?
ਰਸ਼ਪਾਲ ਸਿੰਘ ਜੀ।
ਰਛਪਾਲ ਸਿੰਘ ਜੀ, ਕਿਹੜਾ ਪਿੰਡ ਆਪਣਾ?
ਜੱਬੋਵਾਲ ਜੀ।
ਇਹ ਦੁਕਾਨਾਂ ਤੁਹਾਡੀਆਂ ਇਹ?
ਮੇਰੇ ਕੋਲ ਪਾਵਰ ਨਹੀਂ ਹੈ ਜੀ।
ਪਾਵਰ ਆਫ ਅਟਾਰਨੀ, ਅੱਛਾ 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 ਅੱਛਾ। ਮਤਲਬ ਇਹਨਾਂ ਦਾ ਕੇਸ ਚੱਲ ਰਿਹਾ ਤੁਹਾਡਾ?
ਹਾਂਜੀ, ਉਹਨੇ ਸਟੇ ਲਿਆ ਆ।
ਅੱਛਾ, ਇਹਨਾਂ ਨੇ ਸਟੇ ਲੈ ਲਿਆ।
ਉਹਨੇ ਸਟੇ ਲੈ ਕੇ ਇਹ ਕਿਹਾ ਕਿ ਅਸੀਂ ਦੁਕਾਨ ਇਹ ਕੰਟੀਨਿਊ ਕਰ ਰਹੇ ਹਾਂ ਲਗਾਤਾਰ, ਜਦ ਕਿ ਗ- ਦੁਕਾਨ ਇਹ ਵੀਹ ਪੱਚੀ ਸਾਲ ਤੋਂ ਬੰਦ ਪਈ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦੁਕਾਨ ਦੀ ਖਸਤਾ ਹਾਲਤ ਆ, ਨਾ ਅਸੀਂ ਕਿਰਾਇਆ ਲੈਂਦੇ ਕਿਸੇ ਕੋਲੋਂ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕਮੇਟੀ ਨੂੰ ਮਤਲਬ ਲਿਖ ਕੇ ਦਿੱਤਿਆ ਪਹਿਲਾਂ ਹੀ?
ਅਸੀਂ ਪੁਲਿਸ ਕੰਪਲੇਂਟ ਕੀਤੀ ਸੀ ਇਸ ਚੀਜ਼ ਦੀ।
ਅੱਛਾ ਜੀ, ਉਹਦੇ ਕੰਪਲੇਂਟ ਵਿੱਚ ਕੀ ਲਿਖਿਆ ਤੁਸੀਂ?
ਵੀ ਦੁਕਾਨਾਂ ਇਹ ਸਾਡੀਆਂ ਖਰਾਬ ਆ, ਇਹ ਢਹਿਣ ਵਾਲੀਆਂ ਆ, ਅਸੀਂ ਮੁਰੰਮਤ ਵਗੈਰਾ, ਰਿਪੇਅਰ ਵਗੈਰਾ ਕਰਨੀ ਆ, ਪਰ ਸਾਨੂੰ ਨਹੀਂ ਕਰਨ ਦਿੱਤੀ।
ਅੱਛਾ ਜੀ। ਠੀਕ ਹੈ ਜੀ।
ਉਹਨੇ ਜਾ ਕੇ ਸਟੇ ਲਿਆ ਜਾ ਕੋਰਟ ਵਿੱਚ ਜਾ ਕੇ। ਇਹ ਉਹਨੇ ਵੀ ਲਿਆ।
ਹੁਣ ਤੁਸੀਂ ਕੀ ਕਰੋਗੇ ਜੀ ਫਿਰ ਹੁਣ?
ਹਾਂਜੀ, ਹੁਣ ਦੁਕਾਨਾਂ ਢਵਾਵਾਂ ਜਾਂ ਮੈਂ ਡੀ ਸੀ ਸਾਹਿਬ ਕੋਲ ਜਾਊਂਗਾ ਮੈਂ ਜੀ।
ਹੁਣ ਠੀਕ ਹੈ।
ਤੁਸੀਂ ਕਿ- ਕਿ- ਕਿੰਨੇ ਸਾਲਾਂ ਤੋਂ ਰਹਿ ਰਹੇ ਇੱਥੇ?
ਬਾਰਾਂ ਤੇਰਾਂ ਸਾਲ ਹੋ ਗਏ।
ਬਾਰਾਂ ਤੇਰਾਂ ਸਾਲ ਰਹੇ। ਵੀ ਤੁਸੀਂ ਉਹਨਾਂ ਦੇ ਤੇ ਦੁਕਾਨ ਕਰਦੇ ਆ ਦੀ?
ਹਾਂਜੀ, ਦੁਕਾਨ ਕਰਦਾ ਰੈਡੀਮੇਡ ਦੀ ਜੀ।
ਅੱਛਾ ਜੀ। ਨਹੀਂ, ਰੇ- ਰੇਹੜੀ ਕਿਉਂ ਲਾਈ ਸੀ ਤੁਸੀਂ?
ਰੇਹੜੀ ਲਾਈ ਹੋਈ।
ਨਹੀਂ, ਦ- ਦ-
ਦੁਕਾਨ ਨਹੀਂ ਹੈਗੀ ਜੀ, ਰੇਹੜੀ ਸੀਗੀ।
ਰੇਹੜੀ ਸੀਗੀ।
ਹਾਂਜੀ, ਰੇਹੜੀ ਲਾਉਂਦੇ।
ਤੁਸੀਂ ਤਾਂ ਰੇਹੜੀ ਦਾ ਰੇਹੜੀ ਲਾ ਲਾਉਂਦੇ ਆ, ਇਹਦਾ ਕਿਰਾਇਆ ਦਿੰਦੇ?
ਕਿਰਾਇਆ ਦਿੰਦੇ ਸੀ।
ਕਿਹਨਾਂ ਨੂੰ?
ਉਹ ਸੀਗੇ ਪਹਿਲਾਂ ਕੋਈ ਹੋਰ ਸੀਗੇ, ਹੁਣ
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.